ਸਤਿ ਸ੍ਰੀ ਅਕਾਲ ਜੀ। ਇਸ ਮਸ਼ਹੂਰ ਪੰਜਾਬੀ ਗਾਇਕ ਨੇ ਖਰੀਦ ਲਏ 99 ਘਰ, ਕਿਹਾ ਅਸੀਂ ਕਿਸਾਨਾਂ ਦੇ ਬੱਚੇ ਹਾਂ। ਬਾਲੀਵੁੱਡ ਗਾਇਕ ਮਿੱਕਾ ਸਿੰਘ ਆਪਣੇ ਰੋਮਾਂਟਿਕ ਅੰਦਾਜ਼ ਅਤੇ ਮਜ਼ੇਦਾਰ ਸੁਭਾਅ ਲਈ ਜਾਣੇ ਜਾਂਦੇ ਹਨ। ਹਾਲ ਹੀ ਵਿੱਚ ਮਿੱਕਾ ਨੇ ਇੱਕ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਦੱਸਿਆ ਕਿ ਹੁਣ ਤੱਕ ਉਹਨਾਂ ਨੇ 99 ਘਰ ਬਣਾਏ ਹਨ। ਇਹਨਾਂ ਵਿੱਚੋਂ ਕੁਝ ਛੋਟੇ ਹਨ, ਕੁਝ ਵੱਡੇ ਹਨ, ਕੁਝ ਮਹਿੰਗੇ ਹਨ ਅਤੇ ਕੁਝ ਪਿੰਡ ਵਿੱਚ ਬਣੇ ਹਨ। 99 ਘਰ ਮਸ਼ਹੂਰ ਇੰਟੀਰੀਅਰ ਡਿਜ਼ਾਈਨਰ ਗੌਰੀ ਖਾਨ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ। ਮਿੱਕਾ ਸਿੰਘ ਨੇ 99 ਘਰ। ਇੱਕ ਇੰਟਰਵਿਊ ਦੌਰਾਨ ਮਿੱਕਾ ਸਿੰਘ ਨੇ ਕਿਹਾ, ਅਸੀਂ ਕਿਸਾਨਾਂ ਦੇ ਬੱਚੇ ਹਾਂ। ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਪੈਸੇ ਦਾ ਕੀ ਕਰਨਾ ਹੈ ਅਤੇ ਕਿੱਥੇ ਖਰਚ ਕਰਨਾ ਹੈ। ਦਾਦਾ ਜੀ ਹਮੇਸ਼ਾ ਕਹਿੰਦੇ ਸਨ ਕਿ ਜ਼ਮੀਨ ਕਦੇ ਧੋਖਾ ਨਹੀਂ ਦਿੰਦੀ। ਇਸ ਲਈ ਅਸੀਂ ਸੋਚਿਆ ਕਿ ਜੇਕਰ ਤੁਸੀਂ ਪੈਸਾ ਕਮਾਉਂਦੇ ਹੋ ਤਾਂ ਇਸ ਨੂੰ ਜਾਇਦਾਦ ਵਿੱਚ ਨਿਵੇਸ਼ ਕਰੋ। ਇਹੀ ਕਾਰਨ ਹੈ ਕਿ ਮੈਂ ਹਮੇਸ਼ਾ ਜਾਇਦਾਦ ਵਿੱਚ ਹੀ ਨਿਵੇਸ਼ ਕਰਦਾ ਹਾਂ। ਮੈਂ ਹੁਣ ਤੱਕ 99 ਘਰ ਬਣਾਏ ਹਨ। ਲੋਕ ਉਸ ਨੂੰ ਪਾਗਲ ਕਹਿੰਦੇ ਹਨ। ਮਿੱਕਾ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਉਹਨਾਂ ਦੀ ਇਸ ਸੋਚ ਨੂੰ ਸਮਝਦੇ ਨਹੀਂ ਹਨ। ਕੁਝ ਕਹਿੰਦੇ ਹਨ ਮੈਂ ਅਜੇ ਵਿਆਹਿਆ ਵੀ ਨਹੀਂ ਹਾਂ, ਸਭ ਕੁਝ ਕੌਣ ਸੰਭਾਲੇਗਾ, ਜਦੋਂ ਕਿ ਕੁਝ ਉਹਨਾਂ ਨੂੰ ਪਾਗਲ ਵੀ ਕਹਿੰਦੇ ਹਨ। ਪਰ ਮਿੱਕਾ ਮੰਨਦੇ ਹਨ ਕਿ ਜਾਇਦਾਦ ਹੀ ਅਸਲ ਸੁਰੱਖਿਆ ਹੈ। ਲੋਕ ਸੋਚਦੇ ਹਨ ਕਿ ਮੈਂ ਸਿਰਫ਼ ਪੈਸੇ ਖਰਚ ਕਰਦਾ ਹਾਂ ਅਤੇ ਪਾਰਟੀ ਕਰਦਾ ਹਾਂ, ਪਰ ਅਸਲੀਅਤ ਇਹ ਹੈ ਕਿ ਮੈਂ ਜੋ ਵੀ ਬਚਾਇਆ ਹੈ, ਉਸ ਨਾਲ ਜਾਇਦਾਦ ਖਰੀਦੀ ਹੈ। ਇਹ ਮੇਰੇ ਲਈ ਸਭ ਤੋਂ ਸੁਰੱਖਿਅਤ ਨਿਵੇਸ਼ ਹੈ। ਇੰਡਸਟਰੀ ਵਿੱਚ ਬਹੁਤ ਸਾਰਾ ਪੈਸਾ ਹੈ। ਮਿੱਕਾ ਨੇ ਇਹ ਵੀ ਕਿਹਾ ਕਿ ਉਹ ਇੱਕ ਅਮੀਰ ਵਿਅਕਤੀ ਨਹੀਂ ਹੈ। ਫਿਲਮ ਅਤੇ ਸੰਗੀਤ ਇੰਡਸਟਰੀ ਵਿੱਚ ਬਹੁਤ ਸਾਰੇ ਗਾਇਕ ਅਤੇ ਸਿਤਾਰਿਆਂ ਕੋਲ ਬਹੁਤ ਸਾਰਾ ਪੈਸਾ ਹੈ, ਪਰ ਉਹਨਾਂ ਵਿੱਚੋਂ ਜ਼ਿਆਦਾਤਰ ਇਸ ਨੂੰ ਬ੍ਰਾਂਡ ਵਾਲੇ ਕੱਪੜਿਆਂ ਅਤੇ ਚਾਰਟਰ ਉਡਾਣ 'ਤੇ ਖਰਚ ਕਰਦੇ ਹਨ। ਗੁੱਚੀ ਬੁੱਚੀ ਪਹਿਨਣ ਦਾ ਕੀ ਮਤਲਬ ਹੈ? ਪੈਸੇ ਖਰਚ ਕਰੋ, ਪਰ ਇਸ ਨੂੰ ਬਰਬਾਦ ਨਾ ਕਰੋ। ਸਮਝਦਾਰੀ ਨਾਲ ਬੱਚਤ ਕਰੋ ਅਤੇ ਇਸ ਨੂੰ ਸਹੀ ਜਗ੍ਹਾ 'ਤੇ ਨਿਵੇਸ਼ ਕਰੋ। ਇਹ ਅਸਲ ਦੌਲਤ ਹੈ। ਮਿੱਕਾ ਸਿੰਘ ਨੇ ਆਪਣੇ ਕੈਰੀਅਰ ਦੇ ਸਫ਼ਰ ਬਾਰੇ ਵੀ ਖੁੱਲ੍ਹ ਕੇ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਪਿਛਲੇ 30 ਸਾਲਾਂ ਤੋਂ ਇਕੱਲੇ ਸਖਤ ਮਿਹਨਤ ਕਰ ਰਹੇ ਹਨ ਅਤੇ ਕੈਰੀਅਰ ਦੀ ਸ਼ੁਰੂਆਤ ਤੋਂ ਹੀ ਕਿਸੇ ਤੋਂ ਨਿਰਭਰ ਨਹੀਂ ਰਿਹਾ। ਮੈਂ ਦਲੇਰ ਭਾਜੀ, ਦਲੇਰ ਮਹਿੰਦੀ ਨਾਲ ਜੁੜਿਆ ਹੋਇਆ ਹਾਂ ਅਤੇ ਗੀਤਾਂ ਵਿੱਚ ਉਸਦੀ ਸਲਾਹ ਲੈਂਦਾ ਹਾਂ, ਪਰ ਮੈਂ ਜ਼ਿੰਦਗੀ ਦੇ ਫੈਸਲੇ ਖੁਦ ਲਏ। ਮੈਂ ਆਪਣੀ ਬੁੱਧੀ ਨਾਲ ਸਿੱਖਿਆ ਅਤੇ ਅੱਗੇ ਵਧਿਆ। ਇਹ ਸੋਚ ਬੜੀ ਵਧੀਆ ਹੈ ਮਿੱਕਾ ਸਿੰਘ ਦੀ। ਜੋ ਮਿੱਕਾ ਸਿੰਘ ਨੇ ਗੱਲ ਕਹੀ ਕਿ ਨਿਵੇਸ਼ ਕਰੋ, ਜ਼ਮੀਨ ਧੋਖਾ ਨਹੀਂ ਦਿੰਦੀ, ਇਹ ਸਭ ਤੋਂ ਵੱਡੀ ਗੱਲ ਕਰੀ ਹੈ। ਨਿਵੇਸ਼ ਕਰਨਾ ਹੀ ਇੱਕ ਸਹੀ ਤਰੀਕੇ ਨਾਲ ਨਿਵੇਸ਼ ਹੋ ਜਾਵੇ ਤਾਂ ਜਾਇਦਾਦ ਵੱਧਦੀ ਹੈ ਅਤੇ ਪੈਸਾ ਵੱਧਦਾ ਹੈ। ਸੋ ਬਹੁਤ ਵਧੀਆ ਸੋਚ ਹੈ ਮਿੱਕਾ ਸਿੰਘ ਦੀ। ਧੰਨਵਾਦ, ਸਤਿ ਸ੍ਰੀ ਅਕਾਲ।